Congress ਦੇ ਦਿੱਗਜ Bharat Bhushan Ashu ਵੀ ਆਪਣਾ ਗੜ੍ਹ ਨਹੀਂ ਬਚਾ ਸਕੇ। ਅੱਜ ਦੀ ਜੇ ਕਹੀਏ ਆਮ ਆਦਮੀ ਪਾਰਟੀ ਦੀ ਓਵਰਆਲ ਵਿਨਿੰਗ ਦੇ ਵਿੱਚ Congress ਦੇ Bharat Bhushan Ashu, ਜਿਨ੍ਹਾਂ ਨੇ ਆਪਣੇ ਵਾਰਡ ਨੰਬਰ 60 ਤੋਂ ਆਪਣੀ ਘਰ ਵਾਲੀ ਮਮਤਾ ਆਸ਼ੂ ਜਿਹੜੇ ਸੀਗੇ ਉਹ ਚੋਣ ਮੈਦਾਨ ਦੇ ਵਿੱਚ ਸੀਗੇ ਔਰ ਉਹਨਾਂ ਨੂੰ ਕਰਾਰੀ ਹਾਰ ਮਿਲੀ ਹੈ। ਪਰ ਉਹਨਾਂ ਦੀ ਜਗ੍ਹਾ ਦੇ ਉੱਤੇ ਗੁਰਪ੍ਰੀਤ ਬੱਬਲ ਜਿਹੜੇ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਨੇ ਬਾਜੀ ਮਾਰੀ ਹੈ। ਪਿੱਛੇ ਜੇ ਖੁਸ਼ੀਆਂ ਆਈਆਂ ਕਿਉਂਕਿ Bharat Bhushan Ashu ਜਿਹੜੇ ਸੀਗੇ ਉਹ ਘੁਟਾਲਾ ਜਿਹੜਾ ਸੀਗਾ ਉਸ ਨੂੰ ਲੈ ਕੇ ਜਿਹੜੇ ਸੀਗੇ ਲਗਾਤਾਰ ਉਹਨਾਂ ਦੇ ਉੱਤੇ FIRs ਹੋਈ, ਜੇਲ੍ਹ ਦੇ ਵਿੱਚ ਸੀਗੇ। ਪਰ ਹੁਣ ਕਿਉਂਕਿ ਜ਼ਮਾਨਤ ਮਿਲਦੀ ਆ, ਪਰ ਜ਼ਮਾਨਤ ਤੋਂ ਬਾਅਦ ਇਹ ਖੁਸ਼ੀਆਂ ਜ਼ਿਆਦਾ ਚਿਰ ਨਹੀਂ ਰਹੀਆਂ। Bharat Bhushan Ashu ਦੀ ਪਤਨੀ ਮਮਤਾ ਆਸ਼ੂ ਜਿਹੜੇ ਕਿ ਵਾਰਡ ਨੰਬਰ 60 ਦੇ ਵਿੱਚੋਂ ਸੀਗੇ ਚੋਣ ਮੈਦਾਨ ਦੇ ਵਿੱਚ ਔਰ Congress ਦੇ ਵੱਲੋਂ ਸੀਗੇ, ਉਹਨਾਂ ਦੀ ਕਰਾਰੀ ਹਾਰ ਹੋਈ ਹੈ। ਉਹਨਾਂ ਦੀ ਜਗ੍ਹਾ ਜਿਹੜਾ ਹੈ ਆਮ ਆਦਮੀ ਪਾਰਟੀ ਦੇ ਗੁਰਪ੍ਰੀਤ ਬੱਬਲ ਜਿਹੜੇ ਨੇ ਉੱਥੇ ਜਿੱਤਦੇ ਨੇ। Bharat Bhushan Ashu ਜਿਹੜੇ ਕਿ ਬਹੁਤ ਵੱਡਾ ਘੁਟਾਲਾ ਸੀਗਾ ਉਸ ਨੂੰ ਲੈ ਕੇ ਜਿਹੜੇ ਨੇ ਚਰਚਾ ਦੇ ਵਿੱਚ ਆਏ ਔਰ ਉਸ ਤੋਂ ਬਾਅਦ ਜਿਹੜਾ ਹੈ ਇਹਨਾਂ ਨੂੰ ਜ਼ਮਾਨਤ ਮਿਲੀ ਹੈ। ਪਰ ਜ਼ਮਾਨਤ ਤੋਂ ਬਾਅਦ Bharat Bhushan Ashu ਦੀਆਂ ਖੁਸ਼ੀਆਂ ਜ਼ਿਆਦਾ ਚਿਰ ਨਹੀਂ ਰਹੀਆਂ ਕਿਉਂਕਿ ਧਰਮ ਪਤਨੀ ਜਿਹੜੀ ਹੈ ਔਰ ਵਿਜੀਲੈਂਸ ਦੀ ਕਾਰਵਾਈ ਲੱਗਦਾ ਇਹਨਾਂ ਨੂੰ ਰਾਸ ਨਹੀਂ ਆਈ ਹੈਗੀ, ਕਿਉਂਕਿ ਵਿਜੀਲੈਂਸ ਦੀ ਕਾਰਵਾਈ ਤੋਂ ਬਾਅਦ Bharat Bhushan Ashu ਦੇ ਖਿਲਾਫ ਲਗਾਤਾਰ ਹੁਣ ਕਹੀਏ ਕਿ ਲੋਕ ਐਕਸੈਪਟੈਂਸ ਘੱਟ ਦੇਣ ਲੱਗ ਪਏ। Bharat Bhushan ਆਪਣੇ ਵਾਰਡ ਦੇ ਵਿੱਚੋਂ, ਕਿਉਂਕਿ ਵੱਡੇ ਲੀਡਰ ਆ, ਦਿੱਗਜ ਲੀਡਰ ਹੈ Congress ਦੇ, ਜਿਹੜੇ ਨੇ ਉਹ ਇਹ ਕਹਿ ਲਈਏ ਕਿ ਵੱਡੇ ਲੀਡਰਾਂ ਦੇ ਵਿੱਚੋਂ ਇੱਕ ਆਉਂਦੇ ਆ। ਫੂਡ ਐਂਡ ਸਿਵਲ ਸਪਲਾਈ ਉਹਨਾਂ ਦੇ ਵਿੱਚੋਂ ਰਿਹਾ। ਫਿਰ ਉਹਨਾਂ ਨੂੰ ਜਿਹੜਾ ਕੋਰਟ ਨੇ Bharat Bhushan Ashu ਨੂੰ ਥੋੜ੍ਹੇ ਦਿਨ ਪਹਿਲਾਂ ਹੀ ਤਕਰੀਬਨ ਜੇ ਕਹੀਏ ਕਿ ਰਿਲੀਫ ਦਿੱਤਾ ਸੀਗਾ, ਉਹਨਾਂ ਦੇ ਉੱਤੇ ਜਿਹੜੀ ਐਲੀਗੇਸ਼ਨ ਸੀਗੇ ਉਹਨਾਂ ਨੂੰ ਸਿਰੇ ਤੋਂ ਨਕਾਰਿਆ ਸੀਗਾ। ਪਰ ਇਹ ਖੁਸ਼ੀਆਂ ਜ਼ਿਆਦਾ ਚਿਰ ਨਹੀਂ ਰਹੀਆਂ। Fruit grains and labour category ਦੇ ਵਿੱਚ ਜਿਹੜਾ ਆ ਉਹਨਾਂ ਨੇ, ਕਿਉਂਕਿ ਉਹਨਾਂ ਕੋਲ ਇਹ ਸੀਗਾ, ਉਹਨਾਂ ਦੇ ਉੱਤੇ FIR ਹੋਈਆਂ ਸੀ। ਮਾਮਲਾ ਇਹ ਸੀਗਾ ਕਿ ਵੱਡੇ ਜਿਹੜੇ ਸਾਧਨ ਸੀਗੇ ਉਹਨਾਂ ਦੀ ਜਗ੍ਹਾ ਛੋਟੇ ਸਾਧਨਾਂ ਦੇ ਉੱਤੇ ਨੰਬਰ ਪਲੇਟਾਂ ਲਾ ਕੇ ਜਿਹੜਾ ਆ ਉਹ ਵੱਡਾ ਘੁਟਾਲਾ ਕੀਤਾ ਗਿਆ ਔਰ ਉਸੇ ਘੁਟਾਲੇ 'ਚ ਲੈ ਕੇ ਵਿਜੀਲੈਂਸ ਨੇ ਕਾਰਵਾਈ ਕੀਤੀ। ਕਾਰਵਾਈ ਤੋਂ ਬਾਅਦ ED ਨੇ ਵੀ ਜਿਹੜਾ ਪੁੱਛਗਿੱਛ ਕੀਤੀ। ਪਰ ਫਿਲਹਾਲ ਹੁਣ ਜਿਹੜਾ ਮਸਲਾ ਆ ਉਹ ਲੁਧਿਆਣੇ ਦਾ ਮਸਲਾ ਆ। ਲੱਗਦਾ ਕਿ ਲੋਕ ਸ਼ਾਇਦ ਉਸ ਵਿਜੀਲੈਂਸ ਦੀ ਕਾਰਵਾਈ ਤੋਂ ਬਾਅਦ ਇਹਨਾਂ ਨੂੰ ਐਕਸੈਪਟ ਨਹੀਂ ਕਰ ਸਕੇ। ਜਦੋਂ ਇਹਨਾਂ ਕੋਲੇ ਚਾਰਜ ਸੀਗਾ ਫੂਡ ਐਂਡ ਗ੍ਰੇਨ ਲੇਬਰ ਦਾ, ਉਹ ਸਪਲਾਈ ਦਾ, ਤੇ ਉਦੋਂ ਕਹਿੰਦੇ ਕਿ ਇਹ ਘੁਟਾਲਾ ਹੋਇਆ ਸੀਗਾ ਔਰ ਉਸ ਦੇ ਵਿੱਚ ਚਲੋ ਇਹਨਾਂ ਨੂੰ ਜ਼ਮਾਨਤ ਮਿਲਦੀ ਹੈ, ਪਰ ਲੋਕਾਂ ਦੇ ਦਿਮਾਗ ਦੇ ਵਿੱਚ ਸ਼ਾਇਦ Bharat Bhushan Ashu ਦੀ ਉਹੀ ਇਮੇਜ ਰਹਿ ਗਈ। ਉਹਨਾਂ ਦੀ ਪਤਨੀ ਮਮਤਾ ਆਸ਼ੂ ਜਿਹੜੇ ਨੇ ਉਹ ਕਹੀਏ ਕਿ ਮਮਤਾ ਆਸ਼ੂ ਨੂੰ ਕਰਾਰੀ ਹਾਰ ਮਿਲੀ ਹੈ। ਹਾਲਾਂਕਿ ਜਦੋਂ ਆਪਾਂ ਕਹੀਏ ਕਿ ਐਡੇ ਵੱਡੇ ਦਿੱਗਜ ਲੀਡਰ ਹੁੰਦੇ ਨੇ, ਵੱਡੇ ਲੀਡਰ ਹਮੇਸ਼ਾ ਆਪਣੀ ਕੁਰਸੀ ਬਚਾ ਕੇ ਰੱਖ ਸਕਦੇ ਨੇ, ਕਿਉਂਕਿ ਇਹ ਛੋਟੀ ਜਿਹੀ ਚੋਣ ਹੈ। ਆਪਣੇ ਵਾਰਡ ਦੇ ਵਿੱਚ ਚਾਹੇ ਉਹਨਾਂ ਦੇ 1000, 2000, 3000 ਲੋਕ ਹੋਣ, ਇੰਨਿਆਂ ਕੁ ਲੋਕਾਂ ਨੂੰ ਆਪਣੇ ਵੱਲ ਕਰਨਾ ਕੋਈ ਔਖਾ ਕੰਮ ਨਹੀਂ ਹੈ ਐਡੇ ਵੱਡੇ ਦਿੱਗਜ ਲੀਡਰ ਦਾ। ਪਰ ਮਮਤਾ ਆਸ਼ੂ ਨੂੰ ਜਿਹੜੀ ਹਾਰ ਮਿਲੀ ਹੈ, ਕਿਤੇ ਨਾ ਕਿਤੇ ਲੱਗਦਾ ਹੈ ਕਿ ਸ਼ਾਇਦ ਵਿਜੀਲੈਂਸ ਦੀ ਕਾਰਵਾਈ ਤੋਂ ਬਾਅਦ Bharat Bhushan Ashu ਜਿਹੜੇ ਨੇ, ਉਹਨਾਂ ਦੀ ਜਿਹੜੀ ਕਿਸ਼ਤੀ ਹੈ ਉਹ ਡਗਮਗਾ ਗਈ ਹੈ। ਉਹਨਾਂ ਦੇ ਜਿਹੜੇ ਪੈਂਡੇ ਨੇ ਜਾਂ ਪੈਰ ਨੇ ਉਹ ਉਖੜਦੇ ਨਜ਼ਰ ਆ ਰਹੇ ਨੇ। ਔਰ ਲੁਧਿਆਣਾ ਕਿਉਂਕਿ Bharat Bhushan Ashu ਉਹਨਾਂ ਦਾ ਗੜ੍ਹ ਸੀਗਾ ਔਰ ਭਾਰਤ ਭੂਸ਼ਣ ਨੂੰ ਆਪਣੇ ਹੀ ਗੜ੍ਹ ਦੇ ਵਿੱਚ, ਆਪਣੇ ਹੀ ਘਰ ਦੇ ਵਿੱਚ ਸ਼ਿਕਤ ਜਿਹੜੀ ਹਾਰ ਹੈ ਉਹਦਾ ਸਾਹਮਣਾ ਕਰਨਾ ਪਿਆ ਹੈ। ਔਰ ਉਸ ਹਾਰ ਤੋਂ ਬਾਅਦ ਜੇ ਦੇਖਿਆ ਜਾਵੇ ਤਾਂ ਮੈਨੂੰ ਲੱਗਦਾ ਕਿ ਆਪਣੇ ਇਸ ਛੋਟੀ ਜਿਹੀ ਜਿੱਤ ਜਿਹੜੀ ਹੈ, ਜਿਹੜੀ ਛੋਟੀ ਜਿਹੀ ਜਿੱਤ ਹੋ ਸਕਦੀ ਸੀ ਉਹਨਾਂ ਦੇ ਲਈ, ਉਸ ਨੂੰ ਬਰਕਰਾਰ ਨਹੀਂ ਉਹਨਾਂ ਨੇ ਰੱਖਿਆ ਹੈਗਾ। Bharat Bhushan Ashu ਦੀ ਪਤਨੀ ਮਮਤਾ ਆਸ਼ੂ, ਦਰਅਸਲ ਸਾਡੀ ਪਹਿਲਾਂ ਵੀ ਗੱਲਬਾਤ ਹੋਈ ਸੀ, ਤਾਂ ਉਹ ਕਹਿੰਦੇ ਨੇ ਕਿ ਲਗਾਤਾਰ ਅਸੀਂ ਲੋਕਾਂ 'ਚ ਜਾ ਰਹੇ ਹਾਂ, ਪਰ ਲੋਕਾਂ ਨੇ ਸ਼ਾਇਦ ਉਹਨਾਂ ਨੂੰ ਐਕਸੈਪਟ ਨਹੀਂ ਕੀਤਾ। Bharat Bhushan Ashu money laundering case ਦੇ ਵਿੱਚ ਸੀਗੇ, FIR ਉਹਨਾਂ ਦੇ ਰੱਦ ਕਰਨ ਦੇ ਆਦੇਸ਼ ਦਿੱਤੇ ਨੇ ਹਾਈ ਕੋਰਟ ਨੇ, ਪਰ ਉਹਨਾਂ ਦੀਆਂ ਖੁਸ਼ੀਆਂ ਜਿਹੜੀਆਂ ਨੇ ਉਹ ਜ਼ਿਆਦਾ ਦੇਰ ਨਹੀਂ ਰਹੀਆਂ, ਕਿਉਂਕਿ ਹੁਣ ਉਹਨਾਂ ਦੀ ਪਤਨੀ ਜਿਹੜੀ ਹੈ ਉਹਨੂੰ ਕਰਾਰੀ ਹਾਰ ਉਹਨਾਂ ਦੇ ਘਰ ਦੇ ਵਿੱਚ ਮਿਲੀ ਆ। ਆਮ ਆਦਮੀ ਪਾਰਟੀ ਦਾ ਇੱਕ ਗੁਰਪ੍ਰੀਤ ਬੱਬਲ ਹੈ, ਉਸ ਨੇ ਉਹਨਾਂ ਨੂੰ ਹਰਾਇਆ ਆ ਔਰ ਵਾਰਡ ਨੰਬਰ 60 ਤੋਂ ਸੀਗੇ। ਔਰ ਲੱਗਦਾ ਹੈ ਕਿ ਸ਼ਾਇਦ ਲੋਕਾਂ ਨੇ ਇੱਕ ਮਾਸ ਲੀਡਰ ਨੂੰ ਐਕਸੈਪਟ ਨਹੀਂ ਕੀਤਾ ਉਸ ਲੈਵਲ ਦੇ ਉੱਤੇ। ਮਮਤਾ ਆਸ਼ੂ ਦੀ ਇਹ ਹਾਰ ਜਿਹੜੀ ਹੈ ਤੁਸੀਂ ਕਿਵੇਂ ਦੇਖਦੇ ਹੋ? ਤੁਹਾਨੂੰ ਕੀ ਲੱਗਦਾ ਹੈ ਕਿ ਕਿਹੜੇ ਫੈਕਟਸ ਨੇ? ਕਿਉਂਕਿ ਇੰਜ ਲੱਗਦਾ ਕਿ ਜਦੋਂ ਇੱਕ ਵਾਰ ਕਾਰਵਾਈ ਜਿਹੜੀ ਕਿਸੇ ਵੱਡੀ ਕਾਰਵਾਈ ਹੋਵੇ ਤੇ ਉਸ ਤੋਂ ਬਾਅਦ ਲੋਕ ਐਕਸੈਪਟ ਘੱਟ ਕਰਦੇ ਆ, ਨਹੀਂ ਤੇ ਐਡਾ ਵੱਡਾ ਲੀਡਰ ਜਿਹਦੇ ਕੋਲੇ ਫੂਡ ਐਂਡ ਸਪਲਾਈ the chain ਰਹੀ ਹੋਵੇ, ਉਸ ਲੀਡਰ ਨੂੰ ਆਪਣੇ ਹੀ ਘਰ ਦੇ ਵਿੱਚ ਇੰਨੀ ਵੱਡੀ ਹਾਰ ਮਿਲਣਾ ਆਪਣੇ ਆਪ ਦੇ ਵਿੱਚ ਬਹੁਤ ਅਹਿਮ ਹੈ।